ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਸੁਖਦੇਵ ਸਿੰਘ ਦੇ ਕੋਲ। ਤੇ ਉਸੇ ਤਰ੍ਹਾਂ ਬਾਈ ਸੁਖਦੇਵ ਨੂੰ ਬਹੁਤ ਭੈਣ ਭਰਾ ਜਾਣਦੇ ਨੇ ਤੇ ਉਡੀਕ ਕਰਦੇ ਪਏ ਸੀ ਵੀ ਕਦੋਂ ਬਾਈ ਸੁਖਦੇਵ ਸਾਰਿਆਂ ਦੇ ਸਾਹਮਣੇ ਆਵੇ। ਤੇ ਅੱਜ ਫਿਲਹਾਲ ਇੱਕ ਵੱਡਾ ਤੋਹਫਾ ਲੈ ਕੇ ਵੀਰ ਆਇਆ ਸਾਹਮਣੇ ਤੇ ਪੂਰੀ ਗੱਲਬਾਤ ਕਰਾਂਗੇ ਬਾਈ ਸੁਖਦੇਵ ਦੇ ਨਾਲ ਹਰ ਵਾਰ ਦੀ ਤਰ੍ਹਾਂ ਦੋਸਤੋ। ਤੇ ਅੱਜ 3 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ HF ਬਹੁਤ ਸਟੈਂਡਰਡ ਦੀ, ਠੀਕ ਆ, ਫੁੱਲ ਸਾਈਜ਼ ਇੱਕ ਵਹਿੜ ਦਿਖਾਵਾਂਗੇ। ਬਹੁਤ ਵਧੀਆ HF ਦੀ ਆ, ਪਿਓਰਟੀ ਵਾਲੀ ਆ। ਸੋ ਜਿਸ ਵੀਰ ਨੂੰ ਪਸੰਦ ਆਊਗੀ, ਤਸੱਲੀ ਤੁਸੀਂ ਹਰ ਵਾਰ ਦੀ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਆ ਵੀ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣੇ ਆ, ਤਸੱਲੀ ਉੱਥੇ ਆਣ ਕੇ ਤੁਸੀਂ ਕਰ ਸਕਦੇ ਹੋ। ਤੇ ਗੱਲਬਾਤ ਆਪਾਂ ਕਰਦੇ ਆ ਬਾਈ ਸੁਖਦੇਵ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਇਸ ਵਹਿੜ ਦੀ ਆ, ਸੋ ਕਿੰਨਾ ਮਿਲਕ ਪਾ ਦੂਗੀ, ਕੀ ਰੇਟ, ਕੀ ਭਾਅ ਪੜਤਾ ਰਹੂਗਾ, ਪੂਰੀ ਗੱਲਬਾਤ ਕਰਦੇ ਆ। ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਬਣੇ ਰਹੋ ਤੇ ਵਹਿੜ ਨੂੰ ਤਸੱਲੀ ਦੇ ਨਾਲ ਤੁਸੀਂ ਦੇਖ ਲਿਓ। ਜਿਸ ਵੀਰ ਨੇ ਖਰੀਦਣੀ ਆ, ਖਿਡਾਰੀ ਵੀਰ ਨੇ, ਉਹਨੂੰ ਪਾਰਕੂ ਵੀਰ ਨੂੰ ਨਾਰਮਲੀ ਇੱਕ ਸਮਝ ਆਜੂ ਗੱਲਬਾਤ, ਠੀਕ ਆ ਜੀ। ਤੇ ਚੰਗੀ ਜੰਮੀ ਪਲੀ ਇੱਕ ਤੁਹਾਨੂੰ ਵਹਿੜ ਦਿਖਾਉਣੀ ਆ ਅੱਜ। ਸੋ ਆਜੋ ਕਰਦੇ ਆ ਗੱਲਬਾਤ ਬਾਈ ਸੁਖਦੇਵ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਸੁਖਦੇਵ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਰਾਜ ਸਿੰਘ।
ਹੋਰ ਕਾਇਮ ਜੀ?
ਐਨ ਸਾਰੀ ਬੜੀ ਕਿਰਪਾ ਗੁਰੂ ਰਾਮਦਾਸ ਦੀ।
ਅੱਛਾ ਜੀ, ਬੜੇ ਭੈਣ ਭਰਾ ਪੁੱਛਦੇ ਆਂਦੇ ਬਾਈ ਸੁਖਦੇਵ ਕਿੱਥੇ ਰਹਿ ਗਿਆ।
ਹਾਂ, ਨਹੀਂ ਹੁਣ ਨਾ ਕੰਮ ਛੱਡੀ ਜੇ ਖਲੋਤੇ ਸਾਂ ਰਾਜ ਸਿੰਘ।
ਅੱਛਾ
ਆ ਬੇਟਾ ਬਾਹਰ ਚਲੇ ਗਿਆ ਸੀ ਤੇ ਜੀ ਜਿਹਾ ਨਹੀਂ ਕਰਦਾ, ਕੱਲਾ ਜਾਣਾ, ਝੋਨਾ ਝਾਨਾ ਲਾਉਣਾ ਸੀ, ਹੁਣ ਚਾਰ ਪਾਉਣਾ ਤੇ ਕੰਮ ਚਲਾਉਣੇ ਹੁਣ।
ਅੱਛਾ ਜੀ, ਅੱਛਾ ਅੱਛਾ, ਚਲੋ ਜ਼ਰੂਰ ਜ਼ਰੂਰ।
ਹਾਂਜੀ ਹਾਂਜੀ, ਤੇ ਸ਼ੁਰੂਆਤ ਕੀਤੀ, ਵੈੜ ਚੰਗੀ ਲਿਆਂਦੀ ਇੱਕ।
ਤੇ ਮੈਂ ਨਾ ਵੀ ਸ਼ੁਰੂਆਤ ਹੀ ਤੁਹਾਡੀ ਦੱਸਣ ਡਈ ਆ ਵੀ ਗੱਲ ਵੱਡੇ ਲੈਵਲ ਦੀ ਹੋ ਜਾਊਗੀ।
ਹਾਂਜੀ ਹਾਂਜੀ ਹਾਂਜੀ
ਤੇ ਸ਼ੁਰੂਆਤ ਜਿਹੜੀ ਬਾਈਆਂ ਦਾ ਸੁਖਦੇਵਾਂ ਦਾ ਵੀ ਕਰੀ ਬੈਠੇ ਆ। ਫਿਲਹਾਲ ਵਹਿੜਾਂ ਵੂੜਾਂ ਇੱਕ ਵਾਰੀ ਵੇਖੋ ਜੀ, ਥੋੜਾ ਸਟਾਪ ਲਾਤਾ ਸੀਗਾ ਤੇ ਵਹਿੜਾਂ ਬਾਈ ਸੁਖਦੇਵ ਨੇ ਪਾਈਆਂ ਸੀਗੀਆਂ ਵੀ ਘਰੇ ਇੱਕ ਡੇਅਰੀ ਫਾਰਮ ਤੇ ਵੀ ਜਿਹੜਾ ਨਾਲ ਦੀ ਨਾਲ ਕੰਮ ਸ਼ੁਰੂ ਕੀਤਾ ਸੀਗਾ, ਦੁੱਧ ਵਾਧ ਦਾ ਕੰਮ ਨਾਲ ਸਟਾਰਟ ਸੀਗਾ। ਫਿਲਹਾਲ ਇੱਕ ਵਾਰੀ ਫੇਰ ਵਿਕਰੀ ਵਾਲੇ ਪਸ਼ੂ ਜਿਹੜੇ ਆ ਉਹ ਇਸ ਘਰੇ ਆਇਆ ਕਰਨਗੇ ਦੋਸਤੋ, ਤੇ ਤੁਸੀਂ ਜ਼ਰੂਰ ਖਰੀਦਿਆ ਕਰਿਓ, ਤਸੱਲੀਆਂ ਆਪਦੀਆਂ ਕਰ ਲਿਆ ਕਰੋ, ਜਿੱਥੋਂ ਤੱਕ ਵੀ ਤੁਹਾਨੂੰ ਪੂਰੇ ਪੈਮਾਨੇ ਤੋਂ ਉਤਰਨਾ ਉਤਰਿਆ ਕਰਿਓ। ਬਾਈ ਸੁਖਦੇਵ, ਅੱਜ ਇਹ ਵਹਿੜ ਆ ਗਈ ਆ ਤੇ ਕੀ ਇਨਫੋਰਮੇਸ਼ਨ ਆ ਜੀ?
ਹਾਂਜੀ ਹਾਂਜੀ। ਇਹ ਦੂਜਾ ਸੂਆ, 6 ਦੰਦ ਆ ਰਾਜ ਸਿੰਘ।
ਅੱਛਾ ਜੀ, ਦੂਜਾ ਸੂਆ, 6 ਦੰਦ।
ਤੇ
ਤੇ ਆਹ ਜਿਹੜੀ ਤੁਸੀਂ ਇੱਕ ਨਾਲ ਦੀ ਨਾਲ ਦੋਸਤੋ ਵਹਿੜ ਵੀ ਵੇਖੀ ਜਾਓ, ਫੁੱਲ ਵੱਡੇ ਕੱਦ ਕਾਠ ਦੀ ਆ, ਜਿਵੇਂ ਆਪਾਂ ਫਾਰਮਾਂ ਦੇ ਵਿੱਚ ਵਹਿੜਾਂ ਦੇਖਦੇ ਆ।
ਹਾਂ,
ਤੇ ਆਹ ਵੇਖੋ ਜੀ ਕੁਆਲਿਟੀ ਜਿਹੜੀ ਹੈਗੀ ਦੋਸਤੋ ਉਹ ਦੇਖੋ, ਥਣ ਸਾਈਜ਼, ਵਿੱਥਾਂ ਵਿਰਲਾਂ ਹਰ ਪਾਸਿਓਂ ਹਰ ਐਂਗਲ ਤੋਂ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ। ਅੱਛਾ, ਦੂਜਾ ਸੂਆ ਜੀ, ਕੰਨੀ ਵਾਲੇ ਦੰਦ ਅਜੇ ਪੱਟੇ ਨਹੀਂ,
ਹਾਂਜੀ। ਨਹੀਂ ਪੱਟੇ ਨਹੀਂ, ਮਾੜੇ ਮਾੜੇ ਉੱਗੇ ਆ ਜੀ।
ਮਾੜੇ ਮਾੜੇ ਉੱਗੇ ਆ।
ਹਾਂਜੀ, ਸੂਆ ਦੂਜਾ।
ਤੇ ਸੂਆ ਦੂਜਾ ਹੀ ਫਿਰ ਮੰਨ ਸਕਦੇ ਆ।
ਬਾਈ ਸੁਖਦੇਵ, ਕਿੰਨਾ ਕੁ ਮਿਲਕ ਦੀ ਆਸ ਕਰ ਸਕਦੇ?
ਇਹਨੇ ਪਹਿਲੇ ਸੂਏ 35 ਕਿਲੋ ਦੁੱਧ ਦਿੱਤਾ, ਪਰ ਰਿਸ਼ਤੇਦਾਰਾਂ ਤੋਂ ਲਈ ਹੈ ਰਾਜ। ਐਰ ਕੀ 40 ਵੀ ਦੇ ਸਕਦੀ, 45 ਵੀ ਦੇ ਸਕਦੀ, 35 ਵੀ ਦੇ ਸਕਦੀ, ਗਰਮੀ ਬੜੀ ਹੈ।
ਠੀਕ ਆ, ਬੜੀ ਗਰਮੀ ਹੈ ਜੀ।
ਹਾਂ ਹਾਂ, ਕਿਹਦੇ
ਸੋ ਆਰਡਰ ਵੱਲੋਂ ਜਿਹੜੀਆਂ ਦੋਸਤੋ ਪੰਡਾਂ ਪਾਈ ਖੜੀ ਆ।
ਅਜੇ 6-7 ਦਿਨਾਂ ਦੇ ਦਿਨ ਪੂਰੇ ਆ ਜੀ।
ਅੱਜ ਤੋਂ ਹਜੇ ਹੋਰ 6-7 ਦਿਨ।
ਅਜੇ 6-7 ਦਿਨ ਲੈ ਜਾਣੇ ਨੇ।
ਲਓ ਜੀ, 6-7 ਦਿਨ ਅੱਜ ਤੋਂ ਦੋਸਤੋ ਹਜੇ ਹੋਰ ਲੈ ਜਾਊਗੀ ਸੂਣ ਦੇ ਵਿੱਚ।
ਹਾਂਜੀ, ਅਜੇ ਇਹਨੂੰ ਚਿੱਤ ਖਿਆਲ ਨਹੀਂ ਗਈ।
ਠੀਕ ਆ, ਫੁੱਲ ਸਾਈਜ਼ ਆ, ਫੁੱਲ ਹੈਵੀ ਆਰਡਰ ਕੁਆਲਿਟੀ ਆ, ਠੀਕ ਆ ਜੀ, ਐਕਸਟਰਾ ਆਰਡੀਨਰੀ।
ਆਹ ਵੇਖੋ ਤੁਸੀਂ,
ਸੋ ਬਾਕੀ ਥਣ ਦਾ ਸਾਈਜ਼ ਤੁਸੀਂ ਇੱਕ ਵਾਰੀ ਦੇਖੋ ਵੀ ਕਮਾਲਾਂ ਕਰੀ ਬੈਠੀ ਆ। ਵੇਖੋ,
ਬੜਾ ਚਵਾ ਚੂ ਰਾਜ ਸਿੰਘ,
ਆਹ ਦੇਖੋ ਜੀ। ਅੱਗੇ ਪਿੱਛੇ ਮਤਲਬ ਜਿੱਥੋਂ ਚਵਾਈ ਕਰਦੇ ਸੀ ਫਿਰ ਕਿਵੇਂ ਕਰ, ਹੱਥੀਂ ਕਿ ਮਸ਼ੀਨੀ?
ਹੱਥ ਹੀ ਕਰਦੇ ਰਹੇ।
ਹੱਥੀਂ ਚਵਾਈ ਜੀ, ਦੋ ਪਾਸੇ ਬਹਿ ਕੇ ਹੋਣੀ ਹੋਊਗੀ।
ਹਾਂਜੀ ਹਾਂ ਹਾਂ, ਦੋਵਾਂ ਪਾਸੇ ਤੋਂ
ਤਾਂ ਮੈਨੂੰ ਲੱਗਦਾ ਬਾਈ ਸੁਖਦੇਵ ਜੀ ਐਡੀ ਵੈੜ ਦੀ ਚਵਾਈ ਵੀ 3 ਕੁ ਵਾਰੀ ਹੁੰਦੀ ਹੋਊਗੀ ਦਿਹਾੜੀ 'ਚ।
ਤਿੰਨ ਤਿੰਨ ਵਾਰੀ ਕਰਨੀ ਪੈਂਦੀ।
ਠੀਕ ਆ ਜੀ, ਸਵੇਰੇ, ਦੁਪਹਿਰੇ, ਸ਼ਾਮ ਜਿਹੜੀ ਆ ਦੋਸਤੋ।
ਹਾਂਜੀ ਹਾਂ ਹਾਂ, ਤਿੰਨ ਵਾਰੀ ਕਰਨੀ, ਹੁਣ ਵੀ ਤਿੰਨ ਵਾਰੀ ਪੈਣੀ ਐ ਐਰਕੀ ਵੀ ਰਾਜ ਸਿੰਘ।
ਦਿਖਾਈਏ ਖੋਲ ਕੇ ਜੀ।
ਹਾਂਜੀ,
ਲਓ ਵੀ ਦੋਸਤੋ, ਪੂਰੀ ਸਿਖਰ ਦੀ ਗੱਲਬਾਤ ਆ ਤੇ ਵੱਡੇ ਲੈਵਲ ਦੀ ਗੱਲਬਾਤ ਆਪਾਂ ਕਹਿਤੀ ਸੀ ਵੀ ਅੱਜ ਵੈੜ ਕਾਫੀ ਖੂਬਸੂਰਤ ਬਿਗ ਆਰਡਰ ਵਾਲੀ ਜਿਹੜੀ ਦੋਸਤੋ ਵੈੜ ਬਾਈ ਸੁਖਦੇਵ ਸਿੰਘ ਦੇ ਕੋਲੇ ਆਈ ਆ। ਸੋ ਕਮਾਲਾਂ ਕਰੀ ਬੈਠੀ ਆ, ਹਜੇ 5-6 ਦਿਨ ਸਮਾਂ ਬਾਕੀ ਆ ਸੂਣ ਦੇ ਵਿੱਚ। ਸੋ ਐਕਸਟਰਾ ਆਰਡੀਨਰੀ ਜਿਹੜੀ ਦੋਸਤੋ ਆਰਡਰ ਕੁਆਲਿਟੀ, ਠੀਕ ਆ, ਫੁੱਲ ਵੱਡੀ ਹਾਈਟ ਆ, ਲੈਂਥ ਵੇਖੋਗੇ ਤੁਸੀਂ, ਬੇਲ ਵੇਖੋਗੇ ਕਾਫੀ ਜ਼ਿਆਦੀ। ਸੋ ਆ ਕਰੋ ਚੈੱਕ ਜੀ। ਬਾਕੀ ਉਲਟ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਮੈਂ ਦਿਖਾਉਣੇ ਆਪਾਂ। ਆਹ ਸੱਜੀ ਬਹਿਣੀ ਪਾਸਿਓਂ ਦੋਸਤੋ ਆ ਤੁਸੀਂ ਵੇਖੋ, ਆਹ ਵੇਖੋ ਖੱਬੇ ਪਾਸਿਓਂ ਜਿਹੜੇ ਬੰਨੇ ਚਵਾਈ ਨਾਰਮਲੀ ਆਪਾਂ ਕਰਦੇ ਆ। ਇੱਕੋ ਜਿਹਾ ਥਣ ਦੋਸਤੋ, ਇੱਕੋ ਜਿਹਾ ਸਾਈਜ਼ ਥਣ ਦਾ।
ਇਹ ਰਾਜ ਸਿੰਘ ਵੈੜ ਚ ਲਾਮਾ ਕੋਈ ਨਹੀਂਗਾ, ਕਿਤੇ ਭਲ ਨਹੀਂ, ਕੱਖ ਨਹੀਂ, ਸਾਰਾ ਦੁੱਧ ਵਾਲਾ ਚੱਡਾ।
ਠੀਕ ਆ ਜੀ।
ਨਾੜਾਂ ਵੇਖੋ, ਕਿਸੇ ਗੱਲੋਂ ਵੈੜ ਕੋਈ ਫਾਰਮ ਚ ਵੀ ਨਹੀਂ ਏਡੀ ਵੈੜ ਲੱਭਦੀ।
ਬਿਲਕੁਲ।
100 ਫਾਰਮ ਖੋਲੋਗੇ ਨੇ ਏਡੀ ਵੈੜ ਨਹੀਂ ਲੱਭਣੀ।
ਲਓ ਵੀ ਠੀਕ ਆ, ਬਾਈਆਂ ਦਾ ਵੀ ਇਹੋ ਜਿਹੀ ਵੈੜ ਬਹੁਤ ਘੱਟ ਰੀਅਰ ਕੇਸ ਦੇ ਵਿੱਚ ਵੇਖਣ ਦੇ ਵਿੱਚ ਸਾਹਮਣੇ ਆਉਂਦੀ ਆ, ਤੇ ਹੁੰਦੀਆਂ ਜ਼ਰੂਰ ਆ ਦੋਸਤੋ, ਪਰ ਡੇਅਰੀ ਫਾਰਮਿੰਗ ਦੇ ਵਿੱਚ ਆ, ਠੀਕ ਆ, ਡੇਅਰੀ ਦੇ ਲਈ ਆ, ਪਰ ਵਿਕਰੀ ਦੇ ਵਿੱਚ ਕਈ ਵਾਰ ਬਹੁਤ ਘੱਟ ਕੁਆਲਿਟੀ ਜਿਹੜੀ ਆ ਇਹੋ ਜਿਹੀ ਵੇਖਣ ਦੇ ਵਿੱਚ ਸਾਹਮਣੇ ਆਉਂਦੀ ਆ।
ਹਾਂਜੀ,
ਸੋ ਤੁਸੀਂ ਜ਼ਰੂਰ ਖਰੀਦ ਕਰ ਸਕਦੇ ਹੋ। ਬਾਕੀ ਰੇਟ ਪੜਤਾ ਪੁੱਛਦੇ ਆ, ਮੁੱਲ ਪੁੱਛਦੇ ਆ, ਡਿਮਾਂਡ ਪੁੱਛਦੇ ਆ। ਸੁਖਦੇਵ ਬਾਈ, ਲੈਣ ਦੇਣ ਕੀ ਇਹਦਾ ਫਿਰ?
ਇਹਦਾ ਰਾਜ ਸਿੰਘ ਆਪਾਂ ਜੇ ਤਾਂ ਸਿਆਲ ਤੇ ਗਾਂ 1.5 ਲੱਖ ਦੀ ਵੇਚਦੇ, ਤੇ ਹੁਣ ਗਾਂ ਆਪਾਂ ਦੇਣੀ 90,000 ਦੀ।
ਹਾਂਜੀ ਹਾਂਜੀ, 90 ਦੀ।
ਹਾਂ, 90 ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, 90,000 ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ,
ਸੋ ਬਾਈ ਉਹਦਾ ਵੀ ਜੇਕਰ ਸਿਆਲੀ ਦਿਹਾੜੀਆਂ ਹੁੰਦੀਆਂ ਤੇ ਮੁੱਲ ਸਾਰੇ ਵੀਰਾਂ ਨੂੰ ਪਤਾ, ਠੀਕ ਹੈ ਜੀ, ਜਿੰਨਾ ਮਰਜ਼ੀ ਹੋ ਸਕਦਾ ਸੀਗਾ, ਕਿਉਂਕਿ 30 ਤੋਂ ਪਲੱਸ ਚੱਲਣ ਵਾਲੀ ਵੈੜ ਨਾਰਮਲੀ ਆਪਾਂ ਮੰਨ ਸਕਦੇ ਹਾਂ। ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਆ ਦੋਸਤੋ, ਵੱਡੀ ਵੈੜ ਆ, ਪੂਰੀ ਕੱਦ ਕਾਠੀ 'ਚ।
40 ਕਿਲੋ ਦੁੱਧ ਦਾ ਰਾਜ ਸਿੰਘ ਮਾਨਤੀ ਦੇ ਦੂਗਾ।
ਹਾਂਜੀ, 40 ਕਿਲੋ।
40 ਕਿਲੋ ਤਿੰਨਾਂ ਟਾਈਮਾਂ ਦਾ ਦੁੱਧ ਦੇਊਗੀ ਇੱਕ ਦਿਹਾੜੀ ਦਾ। ਹਾਂ, ਇਹਨਾਂ ਦਾ 35 ਕਿਲੋ ਦਾ ਪਿਛਲੇ ਸੂਬੇ ਦਿੰਦੀ ਰਹੀ ਪਹਿਲਾਂ, ਐਰਕੀ ਦਾ ਵੱਧ ਦੇਊ।
ਬਿਲਕੁਲ।
ਹਾਂਜੀ,
ਬਾਕੀ ਫੇਸ ਕੁਆਲਿਟੀ ਚੰਗੀ ਆ, ਪੂਰੀ ਜਾਤ ਵਾਲੀ ਆ ਦੋਸਤੋ, ਫੁੱਲ ਬਰੀਡ ਦੇ ਵਿੱਚ।
ਠੀਕ ਆ। ਤੇ ਅੱਜ ਬਾਈ ਸੁਖਦੇਵ ਦੇ ਕੋਲੇ ਇਹ ਵਹਿੜ ਸੀਗੀ ਦੋਸਤੋ, ਠੀਕ ਆ। ਤੇ ਜ਼ਰੂਰ ਆਪਦੀ ਨਰਕ ਪਰਖ ਕਰਿਓ, ਤਸੱਲੀ ਕਰਿਓ ਘਰ ਵਿਜ਼ਿਟ ਕਰਕੇ, ਠੀਕ ਆ ਜੀ। ਤੇ ਪੂਰੇ ਭੁਲੇਖੇ ਕੱਢ ਚੀਜ਼ ਆ ਤੇ ਮੁੱਲ ਜਿਹੜਾ 90,000 ਦੇ ਵਿੱਚੋਂ ਲੈਸ ਹੋ ਜਾਊਗੀ।
ਹਾਂ,
ਤੇ ਬਾਈ ਸੁਖਦੇਵ ਨੰਬਰ ਆਪਣੇ ਦਿਓ ਫਿਰ ਭੈਣ ਭਰਾਵਾਂ ਨੂੰ,
ਲੈ ਸੋ ਨੰਬਰ 8872880566।
ਮੈਂ ਭੁੱਲ ਭਾਲਣਾ ਗਏ ਹੁਣ ਹੈਂ।
ਨਹੀਂ ਨਹੀਂ ਨਹੀਂ, ਸਾਰੇ ਭੈਣ ਭਰਾ ਬੜਾ ਯਾਦ ਕਰਦੇ, ਬੜੇ ਫੋਨ ਆਉਂਦੇ, ਮੱਝਾਂ ਦਿਓ ਦੇਨੇ ਹੁੰਦੇ ਹੀ ਡੰਗ 'ਚ ਵਿਹਲੇ ਹੋ ਗਏ ਨਾ।
ਬਾਕੀ ਹਾਂਜੀ
ਅਚਾਰ ਪਾਉਣਾ ਕੱਲ ਨੂੰ ਤੇ ਮੁੜ ਕੇ ਵਿਹਲੇ ਆ ਫਿਰ ਲਿਆਇਆ ਕਰਦੇ।
ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂਜੀ,
ਸੋ ਬਾਈ ਸੁਖਦੇਵ ਕਹਿੰਦਾ ਵੀ ਚਾਰ ਪਾਉਣ ਵਾਲਾ ਰਹਿ ਗਿਆ, ਬਸ ਚਾਰ ਪੈ ਗਿਆ ਤੇ ਕੰਮ ਬਾਹਾਂ ਜਿਹੜੇ ਬਿਲਕੁਲ ਜਿਹੜੇ ਦੋਸਤੋ ਟਿਚ ਟੌਪ ਕਰਕੇ ਕੰਮ ਰੱਖ ਲਏ ਆ, ਝੋਨੇ ਲੱਗ ਗਏ ਆ। ਫਿਲਹਾਲ ਪਸ਼ੂ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਨਵੇਂ ਪੁਰਾਣੇ ਆਉਂਦੇ ਰਹਿਣਗੇ ਵਿਕਰੀ ਵਾਲੇ। ਸੋ ਕੰਟੈਕਟ ਬਣਾ ਕੇ ਤੁਸੀਂ ਰੱਖ ਲਿਓ, ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਚੰਗਾ ਬਾਈ ਸੁਖਦੇਵ ਸਿੰਘ।
ਚੰਗਾ।